AAPKI AWAZ। समाचार आप तक।
ਸੰਗਰੂਰ ਦੇ ਬੱਸ ਸਟੈਂਡ ਦੇ ਨਜ਼ਦੀਕ ਚੱਲ ਰਹੇ ਮਲੇਰਕੋਟਲਾ ਵੈਸ਼ਨੂੰ ਢਾਬੇ ਤੇ ਕੀਤੀ ਅਚੇਤਨਚਿਤ ਚੈਕਿੰਗ, ਸਿਹਤ ਵਿਭਾਗ ਦੁਆਰਾ ਭਰੇ ਗਏ ਸੈਂਪਲ। ਸ਼ਿਕਾਇਤ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਗ੍ਰੇਵੀ ਅਤੇ ਪਨੀਰ ਦੇ ਸੈਂਪਲ ਭਰੇ ਨੇ।
ਜੀ ਸਭ ਹੋਟਲ ਦੇ ਵਿੱਚ ਕਿਸ ਤਰੀਕੇ ਦੀ ਚੈਕਿੰਗ ਕੀਤੀ ਗਈ ਹੈ, ਕਿਹੜਾ ਹੋਟਲ?
ਅ, ਅੱਜ ਸਾਨੂੰ ਕੱਲ੍ਹ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਸਾਡੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ, ਉਹਨਾਂ ਦੀ ਮੌਜੂਦ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਥੇ ਅਸੀਂ ਆ ਕੇ ਇਹ ਹੋਟਲ ਦੇ ਵਿੱਚ, ਮੁਲਤਾਨੀ ਹੋਟਲ ਹੈ ਇਹ ਮਲੇਰਕੋਟਲੇ ਵਾਲਿਆਂ ਦਾ, ਬੱਸ ਸਟੈਂਡ ਦੇ ਕੋਲ ਸੰਗਰੂਰ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਇਹਨਾਂ ਕੋਲ ਫੂਡ ਲਾਇਸੈਂਸ ਹੈਗਾ, ਪਰ ਸਫਾਈ ਪੱਖੋਂ ਥੋੜ੍ਹਾ ਜਿਹਾ ਘੱਟ ਸੀ। ਉਹਦੇ ਬਾਰੇ ਇਹਨਾਂ ਨੂੰ ਅਸੀਂ ਨਿਰਦੇਸ਼ ਦਿੱਤੇ ਹੈ। ਇਹਨਾਂ ਦੇ ਦੋ ਸੈਂਪਲ ਲਏ ਗਏ, ਜਿਹਦੇ ਵਿੱਚ ਇੱਕ ਗ੍ਰੇਵੀ ਦਾ ਸੈਂਪਲ ਲਿਆ ਤੇ ਇੱਕ ਪਨੀਰ ਦਾ ਸੈਂਪਲ ਲਿਆ ਗਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੱਖਣ ਹੈ, ਅ, ਤੁਸੀਂ ਦੇਖਿਆ ਹੀ ਹੈ, ਉਹਦੇ 'ਤੇ ਥੋੜ੍ਹਾ ਦੱਸਣਾ ਚਾਹੋਗੇ ਵੀ ਸੈਸਮੀ ਉਹ ਕਿਸ ਚੀਜ਼ ਦਾ ਬਣਿਆ ਹੁੰਦਾ ਹੈਗਾ, ਤਾਂ ਲੋਕ ਉਸ ਨੂੰ ਮੱਖਣ ਦੇ ਰੂਪ ਵਿੱਚ ਯੂਜ਼ ਕਰਦੇ ਨੇ?
ਦੇਖੋ, ਇਹ ਜਿਹੜਾ ਹੋ ਗਿਆ, ਇਹ ਇੱਕ ਵੈਜੀਟੇਬਲ ਆਇਲ ਹੁੰਦਾ ਹੈਗਾ, ਜਿਹਨੂੰ ਨਿਊਟਰਲਾਈਟ ਆਇਲ ਦਿੱਤਾ ਗਿਆ, ਪਰ ਉਹਦੇ ਵਿੱਚੋਂ ਲਿਖਿਆ ਹੋਇਆ ਉਹਨਾਂ ਨੇ ਵੀ it is vegetable oil, ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੀ ਤਰ੍ਹਾਂ ਕਹਿ ਕੇ ਵੀ ਮੱਖਣ ਵੇਚ ਰਹੇ ਆ, ਉਹਦਾ ਯੂਜ਼ ਕਰ ਰਹੇ ਨੇ।
ਨਹੀਂ, ਤੁਸੀਂ ਅਵੇਅਰ ਕਰਵਾ ਕੇ ਹੋਟਲਾਂ
ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਸੀਂ ਅਵੇਅਰਨੈਸ ਕੀਤੀ ਹੈ। ਬਾਕੀ ਅਸੀਂ ਕੈਂਪ ਹੀ ਲਾ ਰਹੇ ਹਾਂ, ਉਹਦੇ ਵਿੱਚ ਵੀ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਹਦੇ ਉੱਪਰ ਉਹਦੇ ਇੰਗਰੀਡੀਐਂਟ ਜ਼ਰੂਰ ਪੜ੍ਹੋ।
ਇਹਦੀ ਰਿਪੋਰਟ ਕਦੋਂ ਤੱਕ ਆ ਜਾਵੇਗੀ?
ਇਹਦੀ ਰਿਪੋਰਟ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਆ ਜਾਏਗੀ।